ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਅੱਜ ਦੇ ਬਲੌਗ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਬਣਾਉਣ ਲੱਗ ਗਈ ਸੀਗੀ ਦਾਲ। ਦਾਲ ਬਣਾਉਣੀ ਸੀਗੀ ਮੂੰਗੀ ਦੀ। ਕਈ ਦਿਨ ਹੋ ਗਏ ਸਬਜ਼ੀਆਂ ਖਾ ਖਾ ਕੇ ਜੀ ਅੱਕਿਆ ਪਿਆ ਸੀਗਾ ਤੇ ਮੈਂ ਮੂੰਗੀ ਦਾਲ ਬਣਾਉਣ ਲੱਗ ਗਈ ਸੀ। ਤੇ ਦੋ ਤਿੰਨ ਦਿਨ ਹੋ ਗਏ ਜਿਹੜਾ ਮੌਸਮ ਹੈ ਉਹ ਠੰਡਾ ਹੋ ਗਿਆ ਤੇ ਮੀਂਹ ਪੈ ਰਿਹਾ। ਤੇ ਹੁਣ ਪੰਜ ਕੁ ਦਾ ਟਾਈਮ ਸੀਗਾ ਸ਼ਾਮ ਦਾ, ਥੋੜ੍ਹੀ ਥੋੜ੍ਹੀ ਧੁੱਪ ਜਿਹੀ ਨਿਕਲੀ ਸੀਗੀ। ਕਈ ਦਿਨ ਹੋ ਗਏ ਬਸ ਮੌਸਮ ਤਾਂ ਵਧੀਆ ਹੈਗਾ ਤੇ ਜ਼ਿਆਦਾ ਕੋਈ ਮੀਂਹ ਵੀ ਨਹੀਂ। ਦੋ ਦਿਨ ਪਹਿਲਾਂ ਤਾਂ ਠੀਕ ਸੀ, ਜ਼ਿਆਦਾ ਸੀ ਮੀਂਹ ਤੇ, ਪਰ ਹੁਣ ਅੱਜ ਜਿਹੜਾ ਮੀਂਹ ਹੈਗਾ ਅੱਜ ਬਹੁਤ ਥੋੜ੍ਹਾ ਹੈਗਾ, ਠੀਕ ਠਾਕ ਹੀ ਹੈਗਾ। ਤੇ ਬੂੰਦਾਬਾਂਦੀ ਜਿਹੀ ਸੀਗੀ ਤੇ ਵਧੀਆ ਝੜੀ ਜਿਹੀ ਲੱਗੀ ਪਈ ਸੀ, ਜਿਵੇਂ ਕਹਿ ਦਿੰਦੇ ਹੈਗੇ ਝੜੀ, ਤੇ ਝੜੀ ਲੱਗੀ ਪਈ ਸੀਗੀ ਤੇ ਮੌਸਮ ਵਧੀਆ ਸੀਗਾ ਤੇ ਗਰਮੀ ਵੀ ਬਹੁਤ ਜ਼ਿਆਦਾ ਸੀ। ਅੱਜ ਕੋਈ ਸਬਜ਼ੀ ਹੈ ਨਹੀਂ ਸੀ ਤੇ ਮੈਂ ਸੋਚਿਆ ਚਲੋ ਦਾਲ ਹੀ ਬਣਾ ਦਿੰਦੇ ਹੈਗੇ ਮੂੰਗੀ ਦੀ। ਤੇ ਦਾਲ ਵੀ ਵਧੀਆ ਬਣਦੀ ਹੈਗੀ ਜੇ ਰੋਜ਼ ਨਾ ਬਣਾਵੇ ਤਾਂ, ਰੋਜ਼-ਰੋਜ਼ ਤਾਂ ਨਹੀਂ ਦਾਲ ਵਧੀਆ ਲੱਗਦੀ ਗੀ। ਪਹਿਲਾਂ ਮੈਂ ਦਾਲ ਭਿਉਂਤੀ ਸੀਗੀ ਤੇ ਉੱਧਰ ਮੈਂ ਧਰਤਾ ਸੀਗਾ ਪਾਣੀ ਉਬਲਣਾ ਤੇ ਲੂਣ ਮਿਰਚ ਸਾਰਾ ਪਾਤਾ ਸੀ ਤੇ ਬਾਅਦ ਚ ਆਪਾਂ ਤੜਕਾ ਲਾਵਾਂਗੇ। ਤੇ ਮੈਂ ਆਖਿਆ ਚੰਗੀ ਤਰ੍ਹਾਂ ਦਾਲ ਨੂੰ ਧੋ ਕੇ ਜੇ ਤੇ ਭਿਉਂ ਦਿੰਦੇ ਹੈਗੇ। ਮੂੰਗੀ ਮਸਰੀ ਹੈ ਜਿਹੜੀ, ਇਹ ਤਾਂ ਮਿੰਟ 'ਚ ਹੀ ਬਸ ਭਿੱਜ ਜਾਂਦੀ ਹੈ, ਕੋਈ ਇਹ ਜ਼ਿਆਦਾ ਟਾਈਮ ਨਹੀਂ ਗੀ ਲੈਂਦੀ। ਤੇ ਪਹਿਲਾਂ ਆਪਾਂ ਸਾਰਾ ਕੰਮ ਧੰਦਾ ਕਰ ਹੀ ਰਹੇ ਸੀ ਘਰ ਦਾ ਜਿਹੜਾ ਡੇਲੀ ਹੁੰਦਾ ਹੈਗਾ। ਤੇ ਹੁਣ ਛੁੱਟੀਆਂ ਬਸ ਥੋੜ੍ਹੀਆਂ ਹੀ ਰਹਿ ਗਈਆਂ, ਪੰਦਰਾਂ ਕੁ ਛੁੱਟੀਆਂ ਹੀ ਰਹਿ ਗਈਆਂ ਹੈਗੀਆਂ। ਤੇ ਆਪਾਂ ਤੋਂ ਕਿਤੇ ਜਾਇਆ ਆਇਆ ਗਿਆ ਹੈ ਨਹੀਂ ਗਾ ਕਿਤੇ, ਬਸ ਇੱਕ ਦੋ ਥਾਵਾਂ ਤੇ ਘੁੰਮੇ ਹੈਗੇ। ਇੱਥੇ ਮੈਂ ਪਾ ਰਹੀ ਸੀਗੀ ਘਿਓ ਦਾਲ ਦੇ ਵਿੱਚ, ਜਿਹੜੀ ਪਾਣੀ ਧਰਿਆ ਸੀ ਉਬਲਣਾ, ਲੂਣ ਮਿਰਚ ਪਾ ਕੇ ਤੇ ਘਿਓ ਪਾਉਣ ਲੱਗ ਗਈ ਸੀਗੀ ਮੈਂ, ਕਿਉਂ ਫੇਰ ਉਬਲਦੀ ਨਹੀਂ ਗੀ। ਮੈਂ ਕੁੱਕਰ ਲਾ ਢੱਕਣ ਲਾ ਕੇ ਵੀ ਕਦੇ ਵੀ ਸਬਜ਼ੀ ਦਾਲ ਵਗੈਰਾ ਘੱਟ ਹੀ ਬਣਾਉਣੀ ਹੁੰਦੀ ਹੈਗੀ, ਜ਼ਿਆਦਾ ਨਹੀਂ। ਜਿਵੇਂ ਦਾਲ ਹੈਗੀ ਇਹ ਤਾਂ ਪਲੇਟ ਦੇ ਕੇ ਹੀ ਉੱਪਰ ਰਿੰਨ ਲਈਦੀ ਹੈਗੀ ਤੇ ਵਧੀਆ ਬਣਦੀ ਹੈ, ਮੈਨੂੰ ਵਧੀਆ ਨਹੀਂ ਲੱਗਦਾ ਗਾ। ਘਿਓ ਪਾਤਾ ਸੀ, ਘਿਓ ਨਾਲ ਜਿਹੜੀ ਬਾਹਰ ਨਹੀਂ ਨਿਕਲਦੀ ਗੀ ਦਾਲ ਤੇ ਅੰਦਰੇ ਅੰਦਰ ਰਿੱਝਦੀ ਹੈ। ਫਿਰ ਜਿਹੜਾ ਆਪਾਂ ਮਸਾਲਾ ਕੱਟਣਾ ਹੈਗਾ ਉਹ ਬਾਅਦ ਚ ਕੱਟ ਲਾਂਗੇ। ਗੰਢੇ ਤੇ ਲਸਣ ਪਿਆ, ਗੰਢੇ ਤੇ ਲਸਣ ਦਾ ਹੀ ਤੜਕਾ ਲਾਉਣਾ ਹੈਗਾ। ਟਮਾਟਰ ਜਿਹੜਾ ਉਹ ਨਹੀਂ ਪਾਇਆ ਮੈਂ ਕਦੇ, ਮੂੰਗੀ ਦਾਲ 'ਚ ਨਹੀਂ ਪਾਇਆ, ਹੋਰ ਸਬਜ਼ੀਆਂ 'ਚ ਬਹੁਤ ਪਾਉਂਦੇ ਹੈਗੇ। ਮੂੰਗੀ ਦੀ ਦਾਲ ਦੇ ਵਿੱਚ ਟਮਾਟਰ ਨਹੀਂ ਪਾਇਆ ਮੈਂ ਕਦੇ।
ਤੇ ਇੱਧਰ ਕੇਲੇ ਲਿਆਂਦੇ ਸੀ ਕਈ ਦਿਨ ਤੇ ਕੇਲੇ ਜੇ ਖਰਾਬ ਹੋਏ ਪਏ ਸੀ ਤੇ ਮੈਂ ਕਿਹਾ ਚਲੋ ਇਹ ਵੀ ਬਾਹਰ ਕੱਟੀ ਨੂੰ ਪਾ ਆਵਾਂਗੇ। ਇੱਥੇ ਮੰਮੀ ਲੱਗੀ ਪਈ ਸੀਗੀ, ਰਜਾਈਆਂ ਜਿਹੜੀਆਂ ਉਹ ਉੱਪਰ ਤਾਂ ਗਲਾਫ ਹੀ ਚੜ੍ਹੇ ਹੁੰਦੇ ਆ ਤੇ ਇਹ ਨਾ ਧੋਤੀਆਂ ਸੀਗੀਆਂ। ਤੇ ਇਹਨਾਂ ਦੇ ਵਿੱਚ ਜਿਹੜਾ ਅੰਦਰੋਂ ਫਾਈਬਰ ਨਿਕਲੀ ਸੀ ਉਹ ਸਾਬਤ ਹੀ ਨਿਕਲੀ ਸੀਗੀ ਤੇ ਵਧੀਆ ਧੋਤੀਆਂ ਸੀ। ਤੇ ਇਹ ਜਿਹੜੇ ਟਾਂਕੇ ਜਿਹੇ ਆ, ਮੰਮੀ ਟਾਂਕੇ ਜਿਹੇ ਕੱਟ ਰਹੀ ਸੀਗੀ। ਤੇ ਕੱਲ੍ਹ ਅਸੀਂ ਇਹਨਾਂ ਦੇ ਵਿੱਚ ਜਿਹੜਾ ਫਾਈਬਰ ਹੈ ਉਹ ਪਾ ਕੇ ਤੇ ਨਗੰਦੇ ਪਾ ਦਿਆਂਗੇ। ਪਹਿਲਾਂ ਤਾਂ ਬਹੁਤ ਘਰ ਹੀ ਬੁੜੀਆਂ ਜਿਹੜੀਆਂ ਨਗੰਦੇ ਨੁਗੰਦੇ ਪਾਉਂਦੀਆਂ ਸੀ, ਹੁਣ ਤਾਂ ਬਾਜ਼ਾਰੋਂ ਪਵਾ ਲਿਆਉਂਦੇ ਆ, ਪਰ ਅਸੀਂ ਘਰੇ ਹੀ ਪਾਵਾਂਗੇ ਐਤਕੀ, ਦੇਖਾਂਗੇ ਕਿਉਂ ਜਿਹੜਾ ਫਾਈਬਰ ਹੈ ਉਹ ਸਾਬਤਾ ਪਿਆ ਵਧੀਆ, ਉਹ ਐਂ ਉਹਨੂੰ ਸੈੱਟ ਕਰਵਾਉਣ ਵਾਲਾ ਹੈ ਨਹੀਂ ਗਾ। ਇਹ ਸਾਰੇ ਧੋਤੇ ਸੀ, ਇੱਕ ਗਦੈਲੇ ਦੇ ਵਿੱਚ ਮੰਮੀ ਨੇ ਵਧੀਆ ਪਾਤੀ ਸੀ ਫਾਈਬਰ ਤੇ ਟਾਂਕੇ ਵੀ ਲਾਤੇ ਸੀਗੇ। ਉੱਧਰ ਰਸ਼ਮੀਨ ਬੈਠਾ ਸੀਗਾ ਅੰਦਰ ਤੇ ਪਹਿਲਾਂ ਤਾਂ ਮੀਂਹ ਜਿਹਾ ਆਈ ਜਾਂਦਾ ਸੀ, ਬਾਹਰ ਫਿਰਦਾ ਸੀਗਾ ਤੇ ਹੁਣ ਬਹਿ ਗਿਆ ਸੀ ਕੱਪੜੇ ਚੇਂਜ ਕਰਕੇ। ਤੇ ਮੰਮੀ ਨੇ ਕੈਂਚੀ ਲੈ ਕੇ ਛੋਟੀ ਤੇ ਸਾਰੇ ਟਾਂਕੇ ਜਿਹੇ ਆ ਜਿਹੜੇ ਉਹ ਨਗੰਦੇ ਪੱਟੇ ਸੀ ਨਾ, ਵਿੱਚ ਹੀ ਰਹਿ ਗਏ ਸੀਗੇ ਰਜਾਈ ਦੇ। ਤੇ ਰਜਾਈਆਂ ਤਾਂ ਵੈਸੇ ਇਹ ਪੁਰਾਣੀਆਂ ਹੀ ਆ ਪਹਿਲਾਂ ਦੀਆਂ ਤੇ ਪਰ ਫਿਰ ਵੀ ਅਸੀਂ ਆਖਿਆ ਵੀ ਹੁਣ ਤਾਂ, ਪਹਿਲਾਂ ਤਾਂ ਸਾਲ ਦੇ ਸਾਲ ਹੀ ਧੋਂਦੇ ਰਹਿੰਦੇ ਸੀ ਤੇ ਹੁਣ ਤਾਂ ਕਿੰਨੇ ਸਾਲਾਂ ਤੋਂ ਧੋਈ ਦੀਆਂ ਤੇ ਅਸੀਂ ਕਿਹਾ ਵੀ ਚਲੋ ਧੋ ਦਿੰਦੇ ਹਾਂ ਤੇ ਧੋ ਕੇ ਵਧੀਆ ਸਾਫ਼ ਹੋ ਜਾਣਗੀਆਂ। ਤੇ ਮੌਸਮ ਹੁਣ ਠੰਡਾ ਹੀ ਹੈਗਾ ਦੋ ਤਿੰਨ ਦਿਨਾਂ ਦਾ, ਕੋਈ ਗਰਮੀ ਵੀ ਹੈ ਨਹੀਂ। ਤੇ ਇੱਥੇ ਮੈਂ ਵੀ ਦਾਲ ਧਰ ਕੇ ਤੇ ਬੈਠ ਗਈ ਸੀਗੀ ਤੇ ਅਸੀਂ ਗੱਲਾਂ ਕਰ ਰਹੀਆਂ ਸੀ ਮੈਂ ਤੇ ਮੰਮੀ। ਤੇ ਪਤਾ ਕੀ ਗੱਲ ਹੈ, ਇੱਕ ਦੂਜੇ ਦੇ ਉੱਪਰ ਲੋਕ ਹੈ ਜਿਹੜੇ ਇਹ ਪਤਾ ਨਹੀਂ ਕਿਉਂ ਜੇ ਕੋਈ ਕੰਮ ਕਰਦਾ ਨਾ ਤੇ ਸੜਦੇ ਜਿਹੇ ਰਹਿੰਦੇ ਆ, ਸੜਦੇ ਜਿਹੇ। ਤੇ ਪਤਾ ਨਹੀਂ ਕਿਉਂ ਐਵੇਂ ਕਰਦੇ ਹੈਗੇ। ਜੇ ਕੋਈ ਵੀ ਆਪਾਂ ਘਰ ਦਾ ਕੋਈ ਕੰਮ ਕਰਦੇ ਹਾਂ ਜਾਂ ਕੋਈ ਆਪਾਂ ਕਿਤੇ ਜਾਂਦੇ ਹਾਂ ਤੇ ਪਤਾ ਨਹੀਂ ਕਿਉਂ ਲੋਕ ਹੈ ਜਿਹੜੇ ਇੱਕ ਦੂਜੇ ਦੀ ਜ਼ਿੰਦਗੀ ਦੇ ਵਿੱਚ ਇੰਟਰਫੇਅਰ ਕਰਦੇ ਹੈਗੇ। ਤੇ ਪਰ ਮੈਨੂੰ ਇਹ ਚੀਜ਼ ਵਧੀਆ ਨਹੀਂ ਲੱਗਦੀ ਗੀ। ਤੇ ਆਪਾਂ ਆਪਣੇ ਕੰਮ ਤੱਕ ਮਤਲਬ ਰੱਖਦੇ ਹੈਗੇ। ਤੇ ਕਿਸੇ ਦੇ ਇੱਕ ਦੂਜੇ ਦੇ ਘਰੇ ਲੜਾਈ ਜਿਹੀ ਪਵਾ ਕੇ ਰਾਜੀ ਰਹਿੰਦੇ ਆ ਵੀ ਉਹਦੇ ਘਰੇ ਲੜ ਪਏ ਅਗਲਾ, ਜਾਂ ਉਹ ਐਂ ਨਾ ਕਰੇ, ਐਂ ਨਾ ਕਰੇ, ਫਲਾਨਾ ਐਂ ਨਹੀਂ ਕਰਦਾ, ਤੁਸੀਂ ਐਂ ਕਰਦੇ ਆ ਵੀ ਇੱਦਾਂ ਇੱਦਾਂ ਕਹਿੰਦੇ ਰਹਿੰਦੇ ਹੈਗੇ। ਇੱਧਰ ਮੈਂ ਦਾਲ ਹਜੇ ਨਹੀਂ ਪਾਈ ਸੀਗੀ ਵਿੱਚ ਤੇ ਪਾਣੀ ਜਿਹੜਾ ਉਹ ਉਬਲਿਆ ਨਹੀਂ ਸੀਗਾ, ਹੁਣ ਉਬਲ ਗਿਆ ਸੀਗਾ ਤੇ ਮੈਂ ਦਾਲ ਪਾਉਣ ਲੱਗ ਗਈ ਸੀਗੀ।
ਤੇ ਚਲੋ ਆਪਣੀ ਦਾਲ ਬਣ ਜੂਗੀ ਟਾਈਮ ਨਾਲ। ਤੇ ਟਾਈਮ ਤਾਂ ਪੰਜ ਦਾ ਹੀ ਹੋਇਆ ਸੀ ਤੇ ਮੀਂਹ ਜਿਹੜਾ ਹੌਲੀ ਹੌਲੀ ਪੈ ਰਿਹਾ ਸੀਗਾ ਤੇ ਹੁਣ ਧੁੱਪ ਜਿਹੀ ਨਿਕਲੀ ਸੀਗੀ। ਤੇ ਧੁੱਪ ਨਿਕਲਣ ਨਾਲ ਪਤਾ ਸ਼ਾਮ ਨੂੰ ਜਿਹੜੇ ਆ ਭਮੱਕੜ ਹੈਗੇ ਉਹ ਬਹੁਤ ਆਉਂਦੇ ਹੈਗੇ, ਤਾਂ ਕਰਕੇ ਫਿਰ ਜਲਦੀ ਜਲਦੀ ਆਟਾ ਗੁੰਨ ਕੇ ਤੇ ਫੁਲਕੇ ਬਣਾ ਕੇ ਰੱਖ ਦਿਆਂਗੇ। ਤੇ ਅੱਜ ਵੈਸੇ ਤਾਂ ਅਸੀਂ ਰੋਜ਼ ਲੇਟ ਬਹੁਤ ਬਣਾਉਂਦੇ ਹਾਂ, ਨੌ ਵੱਜ ਜਾਂਦੇ ਆ ਸਾਨੂੰ, ਤੇ ਪਰ ਅੱਜ ਜਿਹੜਾ ਹੈਗਾ ਹੈਗਾ ਮੈਨੂੰ ਪਤਾ ਹੈਗਾ ਵੀ ਅੱਜ ਭਮੱਕੜ ਜਿਹੇ ਬਹੁਤ ਜ਼ਿਆਦਾ ਆਉਣੇ ਆ ਬਾਹਰੋਂ। ਆਪਾਂ ਰੋਟੀ ਸਬਜ਼ੀ ਵਾਲਾ ਜਿਹੜਾ ਉਹ ਜਲਦੀ ਜਲਦੀ ਕਰ ਲਈਏ ਤੇ ਖਾ ਤਾਂ ਚਲੋ ਅੰਦਰ ਬੈਠ ਕੇ ਵੀ ਲਵਾਂਗੇ ਗੇਟ ਗੂਟ ਬੰਦ ਕਰਕੇ, ਤੇ ਪਰ ਇੱਥੇ ਆਪਣੇ ਰਸੋਈ ਦੇ ਵਿੱਚ ਤਾਂ ਫੇਰ ਵੀ ਗੇਟ ਆਪਾਂ ਨੂੰ ਖੋਲ੍ਹਣਾ ਪੈਂਦਾ, ਕਿਉਂ ਜਿਹੜੀ ਗਰਮੈਸ਼ ਹੈ ਉਹ ਹੋ ਜਾਂਦੀ ਹੈ, ਫਿਰ ਕੰਮ ਐਵੇਂ ਰੋਟੀ ਨਹੀਂ ਬਣਦੀ ਗੀ, ਕੰਮ ਨਹੀਂ ਹੁੰਦਾ ਗਾ। ਇੱਥੇ ਮੈਂ ਲੱਗ ਗਈ ਸੀਗੀ ਪਿਆਜ਼ ਅਤੇ ਲਸਣ, ਇਹ ਦੋ ਚੀਜ਼ਾਂ ਹੀ ਮੂੰਗੀ ਮਸਰੀ ਦੀ ਦਾਲ ਦੇ ਵਿੱਚ ਮੈਂ ਪਾਉਂਦੀ ਹੁੰਦੀ ਹੈਗੀ, ਤੇ ਜਾਂ ਜੀਰੇ ਦਾ ਤੜਕਾ ਲਾ ਲੈਂਦੇ ਹੁੰਦੇ ਹੈਗੇ। ਤੇ ਟਮਾਟਰ ਅਤੇ ਹਰੀ ਮਿਰਚ ਨਹੀਂ ਪਾਉਂਦੇ ਗੇ, ਮਿਰਚਾਂ ਪਹਿਲਾਂ ਹੀ ਤਿੱਖੀਆਂ ਹੈਗੀਆਂ ਤੇ ਹਰੀ ਮਿਰਚ ਨਹੀਂ ਪਾਉਂਦੇ। ਇੱਥੇ ਮੈਂ ਲਾ ਰਹੀ ਸੀਗੀ ਤੜਕਾ, ਪੈਨ ਦੇ ਵਿੱਚ ਘਿਓ ਪਾ ਲਿਆ ਸੀਗਾ ਤੇ ਗੰਢੇ ਤੇ ਲਸਣ ਆਪਾਂ ਕੱਟ ਲਈ ਸੀ। ਤੇ ਰਸ਼ਮੀਨ ਲੈ ਕੇ ਆਇਆ ਸੀਗਾ ਪੈਪਸੀ, ਅੱਧੀ ਕੁ ਉਹਨੇ ਪਵਾ ਲਈ ਸੀਗੀ ਗਲਾਸ 'ਚ ਤੇ ਅੱਧੀ ਰੱਖਤੀ ਸੀਗੀ। ਦੁਕਾਨ ਤੋਂ ਬੱਚਿਆਂ ਦੀ ਆਦਤ ਹੀ ਹੁੰਦੀ ਹੈਗੀ, ਤੇ ਛੁੱਟੀਆਂ ਚੱਲ ਰਹੀਆਂ ਗੀਆਂ ਤੇ ਇੱਕ ਦੋ ਗੇੜੇ ਜਿਹੜੇ ਉਹ ਦੁਕਾਨ 'ਤੇ ਲੱਗ ਹੀ ਜਾਂਦੇ ਹੈਗੇ। ਤੇ ਬਸ ਹੁਣ ਥੋੜ੍ਹੇ ਦਿਨ ਹੈਗੇ, ਮੌਜ ਬਹੁਤ ਕਰ ਲਈ ਹੈਗੀ। ਤੇ ਮੇਰੇ ਚੈਨਲ 'ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਵੀਡੀਓ ਜੇਕਰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ। ਤੇ ਮਿਲਦੇ ਹਾਂ ਕੱਲ੍ਹ ਇੱਕ ਨਵੇਂ ਬਲੌਗ ਨਾਲ।